ਦੋਸਤੋ, ਸੁਪਰ ਸੀਡਰ ਤੇ ਸੀ ਆਰ ਐਮ ਸਕੀਮ ਦੇ ਵਿੱਚ ਸਬਸਿਡੀ ਆ ਚੁੱਕੀ ਆ ਤੇ ਜਿਨ੍ਹਾਂ ਨੇ ਵੀ ਲੈਣੀ ਆ ਤਾਂ ਹੁਣ ਸਮਾਂ। ਤੇ ਬਾਕੀ ਆਪਾਂ ਗੱਲ ਕਰਦੇ ਹੁੰਦੇ ਆ ਅਕਸਰ ਮਲਟੀ ਇੰਟਰਨੈਸ਼ਨਲ ਕੰਪਨੀਆਂ ਦੀ ਕਿ ਇਹ ਬ੍ਰਾਂਡ ਦੀ ਇਹ ਕੁਆਲਿਟੀ ਆ, ਪੇਂਟ ਕੁਆਲਿਟੀ ਦੀ ਗੱਲ ਕਰੀਏ, ਰੋਬੋਟਿਕ ਵੈਲਡਿੰਗ ਦੀ ਗੱਲ ਕਰੀਏ, ਹਰੇਕ ਚੀਜ਼ ਦੀ ਆਪਾਂ ਟੌਪ ਤੋਂ ਟੌਪ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆ ਵੀ ਸਭ ਤੋਂ ਆਪਾਂ ਨੂੰ ਜੈਨੂਅਨ ਕੁਆਲਿਟੀ ਮਿਲੇ, ਸਭ ਤੋਂ ਵਧੀਆ ਪ੍ਰੋਡਕਟ ਮਿਲੇ। ਪਰ ਅੱਜ ਮੈਂ ਆਪਣੇ ਪੰਜਾਬ ਦੀ ਸਭ ਤੋਂ ਨੰਬਰ ਵਨ ਕੰਪਨੀ ਤੁਹਾਨੂੰ ਕਹਿ ਦਾਂਗੇ, ਕਿਉਂਕਿ ਇਸ ਤੋਂ ਵਧੀਆ ਪਲਾਂਟ ਹੈ ਨਹੀਂ ਕਿਸੇ ਦਾ ਵੀ, ਜਿਹੜੇ ਤਰੀਕੇ ਦਾ ਇੱਥੇ A to Z ਚੀਜ਼ ਅੰਦਰ ਹੀ ਬਣਦੀ ਆ। ਜਿਵੇਂ ਗੱਲ ਕਰਦੇ ਆ ਆਪਾਂ ਰੋਬੋਟਿਕ ਵੈਲਡਿੰਗ ਦੀ, ਵੀ ਇਹ ਚੀਜ਼ ਉਹ ਬ੍ਰਾਂਡ ਹੈ ਤੇ ਉੱਥੋਂ ਦਾ, ਪਰ ਇੱਥੇ ਮੈਂ ਪਹਿਲੀ ਵਾਰੀ ਅੱਜ ਰੋਬੋਟਿਕ ਵੈਲਡਿੰਗ ਹੁੰਦੀ ਆ ਜਿਹੜੀ ਉਹ ਵੀ ਦੇਖ ਲਈ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਗੇਅਰ ਦੀ, ਸੀਲਾਂ ਦੀ, A to Z ਅੰਦਰ ਹੀ ਬਣਦਾ ਸਾਰਾ ਕੁਝ। ਇਕੱਤੀ ਸਾਲ ਤੋਂ ਇਹ ਕੰਪਨੀ ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਊਗਾ, ਆਹ ਮਾਰਕਾ ਜ਼ਰੂਰ ਦੇਖਿਆ ਹੋਊਗਾ ਓਂਕਾਰ ਦਾ। ਓਂਕਾਰ ਗੇਅਰ ਬਾਕਸ ਇਕੱਤੀ ਸਾਲਾਂ ਤੋਂ ਬਣ ਰਿਹਾ ਇਹ ਓਂਕਾਰ ਗੇਅਰ ਬਾਕਸ। ਇਹ ਲੋਗੋ ਆ ਜਿਹੜਾ ਤੁਸੀਂ ਜ਼ਰੂਰ ਕਿਤੇ ਨਾ ਕਿਤੇ ਦੇਖਿਆ ਹੋਊਗਾ, ਕਿਉਂਕਿ ਇਕੱਤੀ ਸਾਲਾਂ ਤੋਂ ਇਹ ਕੰਪਨੀ ਕੰਮ ਕਰ ਰਹੀ ਹੈ ਇਸ ਫੀਲਡ ਦੇ ਵਿੱਚ। Rotavator, super seeder, happy seeder, ਮਤਲਬ Rotavator ਤੋਂ ਲੈ ਕੇ ਕਰਚਿਆਂ ਵਾਲਾ ਰੀਪਰ ਹੋ ਗਿਆ, ਕੰਬਾਈਨ ਤੱਕ ਦਾ ਗੇਅਰ ਬਾਕਸ ਇਹ ਕੰਪਨੀ ਵੱਡੀਆਂ ਵੱਡੀਆਂ ਨਾਮੀ ਕੰਪਨੀਆਂ ਨੂੰ ਦਿੰਦੀ ਆ। ਕਿਤੇ ਕਿਤੇ ਤਾਂ ਤੁਸੀਂ ਲੋਗੋ ਲੱਗਿਆ ਦੇਖਿਆ ਹੋਣਾ, ਪਰ ਕਈ ਕੰਪਨੀਆਂ ਨੇ ਜਿਹੜਾ ਉਹ ਨਾਮ ਵੀ ਆਪਣੀ ਲਿਖਵਾ ਲੈਂਦੀਆਂ ਨੇ ਵੀ ਇਸੇ ਇਹ ਕੰਪਨੀ ਤੇ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਡਿਪੈਂਡ ਕਰਦੀਆਂ ਨੇ। ਇਹਨਾਂ ਦੀ ਕੁਆਲਿਟੀ ਕੀ ਹੋਊਗਾ, ਕੀ ਹੋਊ, ਉਹ ਤੁਸੀਂ ਅੰਦਰ ਚੈੱਕ ਕਰ ਸਕਦੇ ਹੋ ਤੇ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਜਿਹੜੀਆਂ ਨਾਮੀ ਕੰਪਨੀਆਂ ਨੂੰ ਸਮਾਨ ਹੈ ਇਹ ਕੰਪਨੀ ਦਿੰਦੀ ਆ। ਤੇ ਜੇ ਗੱਲ ਕਰੀਏ ਇਹਨਾਂ ਦੇ ਸੁਪਰ ਸੀਡਰ ਦੀ, ਤਾਂ ਸਭ ਤੋਂ ਟੌਪ ਕੁਆਲਿਟੀ ਆਪਾਂ ਮੰਨਦੇ ਹਾਂ ਪੇਂਟ ਦੀ ਪਾਊਡਰ ਕੋਟਿੰਗ, ਉਹ ਵੀ ਇਹ ਕਰਦੇ ਨੇ। ਤੇ ਉਸ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ ਸ਼ਾਰਟ ਬਲਾਸਟਿੰਗ, ਤਾਂ ਕਿ ਪੇਂਟ ਹੈ ਜਿਹੜਾ ਉਹ ਸਰਫੇਸ ਦੇ ਉੱਤੇ ਚੰਗੀ ਤਰ੍ਹਾਂ ਖੜ੍ਹ ਸਕੇ। ਤੇ ਸ਼ਾਰਟ ਬਲਾਸਟਿੰਗ ਦੇ ਵਿੱਚ ਕੁਆਲਿਟੀ ਇੰਨੀ ਕੁ ਜ਼ਿਆਦਾ ਆ ਵੀ ਜਿਹੜੇ ਆ ਛੋਟੇ ਤੋਂ ਛੋਟੇ ਪਾਰਟ ਨੇ, ਲੱਪੇ ਵਗੈਰਾ, ਜਿਨ੍ਹਾਂ ਦੇ ਉੱਤੇ ਕੋਈ ਧਿਆਨ ਨਹੀਂ ਦਿੰਦਾ, ਇਹਨਾਂ ਤੇ ਵੀ ਸ਼ਾਰਟ ਬਲਾਸਟਿੰਗ ਹੋਣ ਤੋਂ ਬਾਅਦ ਪੇਂਟ ਕੀਤਾ ਜਾਂਦਾ। ਤੇ ਬਾਕੀ ਆ ਪਾਈਪ ਹੈ ਜਿਹੜੀ, ਇਹਦੀ ਥਿਕਨੈਸ ਹੈ ਜਿੰਨੀ ਇਹ ਦਿੰਦੇ ਨੇ ਕੋਈ ਵੀ ਨਹੀਂ ਦਿੰਦਾ। ਤੇ ਸਭ ਤੋਂ ਵੱਡੀ ਗੱਲ ਕਰਾਂ ਰੇਟ ਦੀ, ਜਿੰਨੇ ਰੇਟ ਦੇ ਵਿੱਚ ਆਹ ਕੁਆਲਿਟੀ ਓਂਕਾਰ ਗਰੁੱਪ ਦੇ ਦੂ ਤੁਹਾਨੂੰ, ਰਿਚ ਫੀਲਡ ਕੰਪਨੀ ਦੇ ਦੂ, ਉਹ ਰੇਟ ਦੇ ਵਿੱਚ ਤਾਂ ਚੈਲੰਜ ਵਾਲੀ ਗੱਲ ਹੀ ਹੈ, ਕਿਉਂਕਿ ਬਾਕੀ ਜਿੰਨੀਆਂ ਵੀ ਕੰਪਨੀਆਂ ਨੇ ਤੁਸੀਂ ਰੇਟ ਮੈਚ ਕਰ ਲਿਓ, ਪਰ ਨਾਲ ਕੁਆਲਿਟੀ ਵੀ ਮੈਚ ਕਰਿਓ ਵੀ ਉਹਦੇ ਵਿੱਚ ਪਾਇਆ ਕੀ ਹੈ, ਕਿਉਂਕਿ ਨਟ ਨਟ ਦਾ ਜਿਵੇਂ ਆਪਾਂ ਫਰਕ ਕਹਿ ਦਿੰਦੇ ਹਾਂ, ਉਸੇ ਤਰ੍ਹਾਂ ਵੀ ਤੁਸੀਂ ਨਟ ਤੋਂ ਲੈ ਕੇ ਗਰਾਰੀ, gear box, A to Z ਚੀਜ਼ ਹੈ ਜਿਹੜੀ ਇਹਦੀ ਚੈੱਕ ਕਰਕੇ ਲੈ ਸਕਦੇ। Rotavator ਦੀ ਜੇ ਗੱਲ ਕਰੀਏ ਤਾਂ ਢਾਈ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਜਿੱਦਾਂ ਦਾ ਮਰਜ਼ੀ Rotavator ਤੁਸੀਂ ਲੈ ਸਕਦੇ ਹੋ। ਤੇ Rotavator ਤੁਹਾਨੂੰ ਖੜ੍ਹੇ ਹੀ ਦੱਸੂਗਾ ਵੀ ਕਿੰਨੀ ਕੁ ਗੱਲਬਾਤ ਹੈ, ਤੁਸੀਂ ਦੇਖਣ ਦੇ ਵਿੱਚ ਹੀ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਵਿੱਚ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਹੈ ਹੀ ਦੀ ਬੈਸਟ ਹੈ, ਇਸ ਤੋਂ ਉੱਪਰ ਹੈ ਨਹੀਂ ਕੋਈ ਜੋ ਮਟੀਰੀਅਲ ਇਹ ਵਿੱਚ ਪਾ ਦਿੰਦੇ ਨੇ, ਕਿਉਂਕਿ ਜਿੰਨੀਆਂ ਵੀ ਕੰਪਨੀਆਂ ਨੇ ਸਾਰਾ ਸਮਾਨ ਉਹ ਬਾਹਰੋਂ ਲੈਂਦੀਆਂ ਨੇ। ਜ਼ਿਆਦਾਤਰ ਪੰਜਾਬ ਦੀ ਗੱਲ ਕਰੀਏ ਜੇ ਆਪਾਂ, ਤਾਂ ਪੰਜਾਬ ਦੇ ਵਿੱਚ ਇੱਕੋ ਇੱਕ ਕੰਪਨੀ ਆ ਰਿਚ ਫੀਲਡ, ਜਿਹਦਾ ਸਾਰਾ ਕੁਝ ਅੰਦਰ ਬਣਦਾ। ਤੁਸੀਂ ਧੂਰੀ ਦੇ ਵਿੱਚ ਆ ਕੇ ਦੇਖ ਵੀ ਸਕਦੇ ਹੋ। ਗਰਾਰੀਆਂ ਦੀ ਗੱਲ ਕਰੀਏ, ਸ਼ਾਫਟ ਦੀ ਗੱਲ ਕਰੀਏ, ਗੇਅਰ ਬਾਕਸ ਦੀ ਗੱਲ ਕਰੀਏ, ਜਦੋਂ ਇਹ ਦੂਜਿਆਂ ਨੂੰ ਦੇ ਸਕਦੇ ਨੇ ਤਾਂ ਖੁਦ ਦੇ ਲਈ ਕਿੰਨੀ ਵਧੀਆ ਕੁਆਲਿਟੀ ਯੂਜ਼ ਕਰਨਗੇ, ਉਹਦਾ ਅੰਦਾਜ਼ਾ ਤੁਸੀਂ ਇਸ ਪਲਾਂਟ ਦੇ ਵਿੱਚ ਆ ਕੇ ਲਿਜਾ ਸਕਦੇ ਲਗਾ ਸਕਦੇ ਹੋ। ਤੇ ਬਾਕੀ Super seeder ਦੀ ਜੇ ਗੱਲ ਕਰਾਂ ਤਾਂ Super seeder ਇਹਨਾਂ ਦਾ ਸਬਸਿਡੀ ਅਪਰੂਵਡ ਹੈ, rotavator we A to Z implement ਹੈ ਜਿਹੜਾ ਭਾਰਤ ਸਰਕਾਰ ਵੱਲੋਂ ਸਬਸਿਡੀ ਅਪਰੂਵਡ ਹੈ। ਤੇ ਇਹਦਾ Rotavator ਬਣਾਉਣਾ ਹੋਵੇ ਜੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਬਣ ਜਾਂਦਾ। ਤੇ ਤੁਸੀਂ ਪੋਰ ਦੇਖ ਸਕਦੇ ਹੋ, ਬਿਲਕੁਲ ਸਿੱਧੇ ਨੇ, ਸਟ੍ਰੇਟ। ਤੇ ਬਾਕੀ ਇਹਦੇ ਵਿੱਚ ਜਿੰਨਾ ਵੀ ਕਨਸੈਪਟ ਆ ਚੱਲਣ। ਤੇ ਬਾਕੀ ਰਿਚ ਫੀਲਡ ਜਿਸ ਤਰ੍ਹਾਂ ਦਾ ਇਹਨਾਂ ਨੇ ਨਾਮ ਰੱਖਿਆ ਉਸ ਤਰ੍ਹਾਂ ਦੀ ਹੀ ਕੰਪਨੀ ਆ, ਵੀ ਆਮ ਦੇ ਨਾਲ ਇਹਨਾਂ ਦੇ ਸਟੈਂਡਰਡ ਨਹੀਂ ਮੈਚ ਕਰਦੇ। ਜੇ ਕੰਪੇਅਰ ਵੀ ਕਰਨਾ ਤਾਂ ਕਿਸੇ ਬ੍ਰਾਂਡ ਨਾਲ ਕਰਕੇ ਦੇਖਿਓ, ਉੱਥੇ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿ ਕੁਆਲਿਟੀ ਕੀ ਆ, ਕਿਉਂਕਿ ਜਿਹੜੇ ਹੋਰ ਨੇ ਲੋਕਲ ਉਹਨਾਂ ਦੇ ਬਰਾਬਰ ਤਾਂ ਆਪਾਂ ਇਹਦਾ ਕੰਪੈਰੀਜ਼ਨ ਕਰ ਹੀ ਨਹੀਂ ਸਕਦੇ। ਤੇ ਬਾਕੀ ਜੇ ਗੱਲ ਕਰੀਏ ਜਿਹੜੀ ਚੀਜ਼ ਜ਼ਿਮੀਂਦਾਰ ਦੇ ਹੱਕ ਦੇ ਹੱਕ ਦੀ ਆ, ਜਿਵੇਂ ਕੱਟ ਵਾਲਾ ਰੋਲਾ ਬਹੁਤ ਪਸੰਦ ਕੀਤਾ ਜਾਂਦਾ ਕਿਉਂਕਿ ਕਣਕ ਦੀ ਜਰਮੀਨੇਸ਼ਨ ਹੈ ਜਿਹੜੀ ਉਹ ਸੌਖੀ ਹੋ ਜਾਂਦੀ ਹੈ ਇਹਦੇ ਨਾਲ, ਤਾਂ ਉਹ ਇਹਨਾਂ ਨੇ ਲਾਇਆ ਹੋਇਆ। ਤੇ ਉਹਦੇ ਨਾਲ ਪੱਤੀ ਬੈਂਡ ਕਰਕੇ ਬਿਲਕੁਲ ਸਕ੍ਰੈਪਰ ਉਸ ਤਰ੍ਹਾਂ ਦਾ ਬਣਾਤਾ ਵੀ ਇਹਦੇ ਮਗਰ ਇਹ ਨਹੀਂ ਵੀ ਇਹ ਖੁਰਚਣਾ ਚੱਕੀ ਫਿਰੋਗੇ ਤੁਸੀਂ, ਉਹ ਚੀਜ਼ ਨਹੀਂ ਹੋਣੀ, ਮਿੱਟੀ ਇਹ ਤੋਂ ਆਪਣੇ ਆਪ ਲਹੀ ਜਾਣੀ ਹੈ। ਇਸ ਤਰ੍ਹਾਂ ਹੀ Super seeder ਹੋਊਗਾ, Rotavator, Multure ਵੀ ਬਣਾਉਂਦੀ ਹੈ ਕੰਪਨੀ, ਤੇ ਬਾਕੀ ਹੋਰ ਇੰਪਲੀਮੈਂਟ ਥ੍ਰੈਸ਼ਰ ਵਗੈਰਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਨਾਂ ਦਾ A to Z product ਬਾਰੇ ਨੌਲੇਜ ਮਿਲੂਗੀ। ਬਾਕੀ ਜਿਹੜੀ ਗੱਲ ਰਹੀ ਵੀ ਚੱਲਦਾ ਕਿਵੇਂ ਆ, ਚੱਲਦਾ ਪਿਛਲੇ ਕਈ ਸਾਲਾਂ ਤੋਂ ਇਹ ਲੋਕਲ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਤੇ ਇਕੱਲਾ ਇਹ ਨਹੀਂ ਪੰਜਾਬ ਤੱਕ ਨਹੀਂ ਸੀਮਿਤ ਹੈਗੇ ਇਹ, Maharashtra, U P, M P, Haryana, Rajasthan, all India ਦੇ ਵਿੱਚ ਇਹਨਾਂ ਦਾ ਜਿਹੜਾ ਨਾਮ ਆ ਉਹ ਕੰਪਨੀ ਦਾ ਫੈਲਿਆ ਹੋਇਆ। ਤੇ ਬਾਕੀ ਓਂਕਾਰ ਦਾ ਨਾਮ ਹੈ ਜਿਹੜਾ ਉਹ ਤਾਂ ਬਹੁਤ ਵੱਡੇ ਪੱਧਰ ਤੇ ਵਰਲਡ ਵਾਈਡ ਹੈ। ਤੇ ਅਮਰੀਕਾ ਵੀ ਇਹਨਾਂ ਨੇ ਜਿਹੜੇ ਆਪਣੇ Rotavator ਨੇ ਐਕਸਪੋਰਟ ਕੀਤੇ ਨੇ। ਤੇ ਹੁਣ ਚਲਾ ਰਹੀ ਗੱਲ ਚੱਲਦੇ ਦੀ, ਚੱਲਦਾ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ। ਤੇ ਬਾਕੀ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਹੀ ਤੁਹਾਨੂੰ Super seeder ਵੀ ਚਲਾ ਕੇ ਦਿਖਾ ਦਾਂਗੇ, Rotavator ਵੀ ਚਲਾ ਕੇ ਦਿਖਾ ਦਾਂਗੇ, ਟੈਸਟਿੰਗ ਵੀ ਕਰਵਾ ਦਾਂਗੇ ਕਿ ਬਾਕੀ ਗੱਲਬਾਤ ਹੈ। ਬਾਕੀ ਜਿਹੜੇ ਮਟੀਰੀਅਲ ਦੀ ਕੁਆਲਿਟੀ ਆ ਉਹ ਤਾਂ ਹੈਗੀ ਉਹ ਆ। ਕੋਈ ਵੀ ਇਨਕੁਆਇਰੀ ਕਰਨੀ ਆ ਤੁਸੀਂ ਇਹਦੇ ਬਾਰੇ ਤਾਂ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਸੰਗਰੂਰ ਤੋਂ ਲੁਧਿਆਣਾ ਹਾਈਵੇ ਦੇ ਉੱਤੇ ਧੂਰੀ ਟੱਪ ਕੇ ਫੈਕਟਰੀ ਆ, ਲੋਕੇਸ਼ਨ ਵੀ ਪਾ ਦਿਆਂਗੇ ਲਿੰਕ ਦੇ ਵਿੱਚ, ਤਾਂ ਉਹ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਬਾਕੀ ਕਾਲ ਕਰ ਸਕਦੇ ਹੋ।